ਕੁੜੀ ਦੱਸਦੀ ਆ, ਕਹਿੰਦੀ ਜਦੋਂ ਮੈਂ ਪਹਿਲੀ ਵਾਰ ਚਮਕੀਲੇ ਨਾਲ ਸ਼ੋਅ ਲਾਣ ਗਈ, ਕਿਉਂਕਿ ਅਮਰਜੋਤ ਜੀ ਜਾਂਦੇ ਹੁੰਦੇ ਸੀ ਪੱਕੇ, ਉਹਨਾਂ ਨੂੰ ਕੋਈ ਗੱਲ ਹੋ ਗਈ ਸੀ, ਥੋੜ੍ਹਾ ਜਿਹਾ ਬਿਮਾਰ ਸੀ ਤੇ ਇੱਕ ਹੋਰ ਨਵੀਂ ਕੁੜੀ ਨਾਲ ਗਾਉਣ ਗਏ ਸੀ। ਉਹ ਦੱਸਦੀ ਆ, ਕਹਿੰਦੀ ਪਹਿਲਾਂ ਤਾਂ ਮੇਰੀ ਖੁਸ਼ੀ ਨਾ ਰਹੀ ਜਦੋਂ ਮੈਨੂੰ ਪਤਾ ਲੱਗਾ ਮੈਂ ਚਮਕੀਲੇ ਨਾਲ ਸ਼ੋਅ ਕਰਨ ਜਾਣਾ, ਤੇ ਕਹਿੰਦੀ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ, ਬਸ ਮੈਂ ਖੁਸ਼ੀ 'ਚ ਹੀ ਸਾਰੀ ਰਾਤ ਸੋਚਦੀ ਰਹੀ ਮੈਂ ਅਮਰ ਸਿੰਘ ਚਮਕੀਲੇ ਨਾਲ ਸ਼ੋਅ ਕਰਨ ਜਾਣਾ। ਸ਼ੋਅ 'ਤੇ ਚਲ ਗਏ, ਸ਼ੋਅ ਹੋ ਵੀ ਗਿਆ। ਕਹਿੰਦੀ ਉਸ ਤੋਂ ਬਾਅਦ ਦੀ ਮੈਂ ਜੇ ਫੀਲਿੰਗ ਦੱਸਾਂ, ਜੋ ਮੈਨੂੰ ਇੱਜ਼ਤ ਮਾਣ ਸਤਿਕਾਰ ਅਮਰ ਸਿੰਘ ਚਮਕੀਲੇ ਵੱਲੋਂ ਮਿਲਿਆ, ਕਹਿੰਦੀ ਮੈਂ ਉਹ ਨਾ ਤਾਂ ਸਾਰੀ ਜ਼ਿੰਦਗੀ ਭੁਲਾ ਸਕਦੀ ਤੇ ਨਾ ਹੀ ਮੈਨੂੰ ਉਹ ਲਫ਼ਜ਼ਾਂ ਦੇ ਵਿੱਚ ਬਿਆਨ ਕਰਨਾ ਆਉਂਦਾ ਦੱਸਣ। ਕਹਿਣ ਦਾ ਮਤਲਬ ਜੋ ਲੋਕ ਉਹਦੇ ਗੀਤਾਂ ਤੋਂ ਉਹਦੇ ਤੋਂ ਅੰਦਾਜ਼ੇ ਲਾਉਂਦੇ ਸੀ, ਉਹਦੇ ਬਿਲਕੁਲ ਉਲਟ। ਪਹਿਲੀ ਗੱਲ ਤਾਂ ਉਹ ਅੱਖ ਭਰ ਕੇ ਮੇਰੇ ਵੱਲ ਤੱਕ ਹੀ ਨਹੀਂ ਸੀ ਰਿਹਾ। ਜਦੋਂ ਮੈਂ ਉਹਦੇ ਵੱਲ ਦੇਖਦੀ ਵੀ ਸੀ ਗਾਉਂਦੀ ਤੇ ਉਹ ਮੂੰਹ ਪਰੇ ਨੂੰ ਘੁਮਾ ਲੈਂਦਾ ਸੀ ਜਾਂ ਅੱਖਾਂ ਨੀਵੀਆਂ ਪਾ ਲੈਂਦਾ ਸੀ। ਇੰਨਾ ਸ਼ਰਮੀਲਾ ਸੀਗਾ ਅਮਰ ਸਿੰਘ ਚਮਕੀਲਾ, ਤੇ ਜਿਹਨੂੰ ਗੀਤਾਂ ਦੇ ਕਰਕੇ ਇੰਨਾ ਭੰਡਿਆ ਗਿਆ, ਉਹ ਉਹਦੀ ਲੇਖਣੀ ਸੀ। ਉਹ ਕਹਿੰਦੀ ਉਹ ਜੋ ਲੋਕ ਪਸੰਦ ਕਰਦੇ ਸੀ ਚਮਕੀਲਾ ਉਸੇ ਤਰ੍ਹਾਂ ਗਾਣ ਦੀ ਕੋਸ਼ਿਸ਼ ਕਰਦਾ ਸੀ। ਉਹ ਉਹਦੀ ਰੋਜੀ ਰੋਟੀ ਤੇ ਕਲਾਕਾਰੀ ਨਾਲ ਜੁੜਿਆ ਸੀ। ਇੱਕ ਕਲਾਕਾਰ ਦਾ ਕਹਿੰਦੀ ਫਰਜ਼ ਹੁੰਦਾ ਆ ਤੇ ਉਹਨੇ ਇਹ ਦੇਖਣਾ ਵੀ ਹੁੰਦਾ ਵੀ ਜੋ ਲੋਕਾਂ ਨੂੰ ਪਸੰਦ ਆ ਰਿਹਾ ਉਹੋ ਹੀ ਦੇਣਾ ਆ, ਜੋ ਆਲੇ ਦੁਆਲੇ ਮਾਰਕੀਟਾਂ 'ਚ ਚੱਲ ਰਿਹਾ ਉਹ ਤੋਂ ਵਧੀਆ ਉਸੇ ਤਰੀਕੇ ਦਾ ਗੀਤ ਦੇਣਾ ਹੁੰਦਾ। ਜਿਹੜੀ ਸ਼ਬਦਾਵਲੀ ਉਹਨਾਂ ਦਿਨਾਂ ਵਿੱਚ ਚੱਲ ਰਹੀ ਸੀ ਉਹ ਹੀ ਅਮਰ ਸਿੰਘ ਚਮਕੀਲਾ ਕਰ ਰਿਹਾ ਸੀ, ਤੇ ਕੀਤੀ ਉਹ ਸ਼ਬਦਾਵਲੀ, ਲਿਖੀ ਬਾਕੀਆਂ ਨੇ ਵੀ ਬਹੁਤ, ਪਰ ਉਹਨਾਂ ਦੇ ਗਾਣੇ ਚੱਲੇ ਨਹੀਂ। ਤੇ ਇਸ ਕਰਕੇ ਪਰ ਜਿਹੜੀ ਗੱਲ ਕਹਿੰਦੀ ਮੈਂ ਕਹਿੰਦੀ ਹਾਂ ਕਿ ਚਮਕੀਲਾ ਚਮਕੀਲੇ ਨਾਲ ਮੈਨੂੰ ਕਹਿੰਦੀ ਬਹੁਤ ਮਜ਼ਾ ਤੇ ਸਵਾਦ ਆਇਆ ਸੀ ਸ਼ੋਅ ਕਰਕੇ, ਤੇ ਕਹਿੰਦੀ ਮੇਰੀ ਜ਼ਿੰਦਗੀ ਦਾ ਉਹ ਯਾਦਗਾਰੀ ਸ਼ੋਅ ਆ। ਕੀ ਕਹੋਗੇ ਇਸ ਵੀਡੀਓ ਬਾਰੇ ਜਰੂਰ ਦੱਸਿਓ। ਧੰਨਵਾਦ।